ਦੇਖੀ ਵੀਰ, ਪਤਾ ਲੱਗੂਗਾ ਸਾਰਿਆਂ ਨੂੰ ਵੀ ਇਹ ਵੇਚਦੇ ਆ ਪਿੰਡ 'ਚ। ਇੱਧਰ ਕਰ ਬਾਈ ਮੂੰਹ ਓਏ। ਆ ਤਿੰਨ ਬੰਦੇ ਆ ਵੀਰ। ਆ ਕਰੇ ਮੁੰਡਾ, ਮਾੜਾ ਮੂੰਹ ਕਰੇ ਇੱਧਰ ਤੁਸੀਂ ਵੀ। ਆ ਧਿਆਨ ਰੱਖਿਓ ਪਿੰਡ।
ਆ ਸਮਾਨ।
ਉਹਨਾਂ ਦੀ ਸ਼ਕਲਾਂ ਵੀ ਦਿਖਾਓ।
ਇਹ ਆ ਕੰਡਾ।
ਅੱਜ ਬਡਾਲਾ ਹੈ। ਇਹ ਦੋ ਮੁੰਡੇ, ਇੱਕ ਕੁੜੀ, ਇਹ ਕਲੋਨੀ ਮੈਂ ਰਹਿ ਰਹੇ ਤੇ ਜਿਹੜੇ ਆਪਣੇ ਪਿੰਡਾਂ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਆ। ਇਹਨਾਂ ਕੋਲ ਤਾਂ ਇੱਕ ਕੰਡਾ ਤੇ ਆ ਸਮਾਨ ਹੈ, ਇੱਕ ਕੁਛ ਸਮਾਨ ਇਹਨਾਂ ਰਸਤੇ ਮੈਂ ਘੇਰਿਆ।
ਇੱਕ ਆਹ ਚਾਬੀ ਉਹਦੇ
ਅਸੀਂ ਪ੍ਰਸ਼ਾਸਨ ਤੇ ਇਹ ਵੀ ਮਦਦ ਚਾਹੁੰਦੇ ਵੀ ਇਹਨਾਂ ਦੀ ਘਰਾਂ ਦੀ ਤਲਾਸ਼ੀ ਲਈ ਜਾਵੇ।
ਇੱਕ ਆ ਉਹਦੇ ਮੋਟਰ ਦੀ ਚਾਬੀ ਹੈ।
ਇਹ ਮੈਨੂੰ ਮੋਟਰ ਥਾਣੇ ਪਹੁੰਚਾ ਉੱਥੇ।
ਇਹ ਆ ਲੈਟਰ ਦਾ ਉਹਦੇ ਪਾ।
ਆ ਜੀ।
ਆ ਲੈਟਰ ਹੈ, ਆ ਪੰਨਾ ਹੈ।
ਹਾਂ, ਕੋਈ ਨਹੀਂ।
ਠੀਕ ਹੈ ਜੀ। ਆ ਕੰਡਾ ਹੈ ਨਾ, ਆ ਸਮਾਨ ਹੈ, ਸਮਾਨ ਵੀ ਖੋਲ ਕੇ ਦਿਖਾ ਦਿੰਦੇ।
ਨਹੀਂ, ਕੋਈ ਲੋੜ ਨਹੀਂ, ਕੋਈ ਲੋੜ ਨਹੀਂ।
ਮੈਂ ਦੇ ਨਹੀਂ,
ਦਿਖਾ ਦਿਓ, ਦਿਖਾ ਦਿਓ, ਸਾਰਿਆਂ ਨੂੰ ਪਤਾ ਲੱਗੇ ਜੀ।
ਪਤਾ ਲੱਗਾ, ਉਜਾਗਰ ਹੋਣਾ ਚਾਹੀਦਾ।
ਪਤਾ ਲੱਗੇ ਵੀ ਹੈ
ਇਹ ਕਿਆ ਕੰਮ ਕਰਦੇ ਆ।
ਕਿੱਧਰ ਜਾਣਾ ਮੈਂ ਤਾਂ ਕਿੰਨਾ।
ਨਹੀਂ, ਨਹੀਂ, ਕੁਛ ਨਹੀਂ ਖਿੱਲਰਦਾ ਜੀ, ਖਿੱਲਰਦਾ ਇਹਨਾਂ ਜੇਗਾ ਨਹੀਂ ਖਿੱਲਰਿਆ ਜਾਂਦਾ।
ਆ ਦੇਖੋ ਜੀ।
ਬੰਦ ਉਹਨੇ ਥੋੜਾ ਬਸ।
ਉਹਨਾਂ ਦੀ ਸ਼ਕਲਾਂ ਵੀ ਦਿਖਾ ਦੋ ਮਾੜੀਆਂ, ਪਤਾ ਲੱਗ ਜਾਵੇ ਹੁਣ ਇੱਥੇ। ਦੇਖੀ ਵੀਰ, ਪਤਾ ਲੱਗੂਗਾ ਸਾਰਿਆਂ ਨੂੰ ਵੀ ਇਹ ਵੇਚਦੇ ਆ ਪਿੰਡ 'ਚ। ਇੱਧਰ ਕਰ ਬਾਈ ਮੂੰਹ ਓਏ। ਆ ਤਿੰਨ ਬੰਦੇ ਆ ਵੀਰ। ਆ ਕਰੇ ਮੁੰਡਾ, ਮਾੜਾ ਮੂੰਹ ਕਰੇ ਇੱਧਰ ਤੁਸੀਂ ਵੀ। ਆ ਧਿਆਨ ਰੱਖਿਓ ਪਿੰਡ ਬਡਾਲੇ ਮਾ ਵੀਰ।
ਬੁਲਾ ਰਿਹਾ ਮੈਂ, ਬੁਲਾ ਰਿਹਾ।
ਇਹਨਾਂ ਨੂੰ ਸਾਰਿਆਂ ਨੂੰ ਲੈ ਜਾਓ, ਇਹ ਬੱਚਿਆਂ ਬੁੱਚਿਆਂ ਦਾ ਬਹਾਨਾ ਲਾਉਂਦੇ ਆ।